ਬੇਟਾ, ਸਾਈਡ ਤੇ ਥੋੜਾ।
ਫੋਟੋ ਲਿਓ, ਉਹਦੇ ਉੱਤੇ ਫੋਟੋ ਲਿਓ, ਇੱਥੋਂ ਫੋਟੋ ਵਾਲਾ ਫਾਰਮ ਲਿਓ ਨਾ, ਜਿੱਥੇ ਫੋਟੋ ਲੱਗਣੀ ਆ, ਉਹ ਵੇਖੋ ਅੱਗੇ ਫਰੰਟ ਵੇਖ ਆ ਲੈ ਕੇ ਆਓ, ਕਿਤੇ ਫੋਟੋ ਲਾਓ।
ਆਜੋ ਆਜੋ, ਭਰਵਾ ਦਿੰਦਾ ਵਾ।
ਤੁਹਾਡੇ ਨਾਮ ਦੀ ਹੋਣੀ ਚਾਹੀਦੀ ਜੇ ਤੁਹਾਡੇ ਘਰ ਵਾਲੇ ਦਾ ਖਾਤਾ ਜੁਆਇੰਟ ਹੋਣਾ ਚਾਹੀਦਾ। ਹਾਂ, ਜੇ ਤੁਹਾਡਾ ਖਾਤਾ ਜੁਆਇੰਟ ਹੋਣਾ ਚਾਹੀਦਾ। ਮੈਡਮ ਆਈ ਨਹੀਂ ਨਾ, ਜਿਹਨੇ ਆਨਲਾਈਨ ਚੈਕਿੰਗ ਕਰਨਾ ਵਾ। ਤੁਸੀਂ ਕਣਕ ਦਾ ਕਾਰਡ ਬਣਿਆ ਤੁਹਾਡਾ ਤੇ ਪੰਜ ਲੱਖ
ਤੁਹਾਨੂੰ ਕੀ ਚਾਹੀਦਾ ਸਾਰੀਆਂ ਨੂੰ?
ਫਾਰਮ ਚਾਹੀਦਾ। ਫਾਰਮ ਕਿਹਨੂੰ ਕਿਹਨੂੰ ਚਾਹੀਦੇ? ਆ ਜਾਓ।
ਇੱਧਰ ਹੋ, ਠੀਕ ਆ, ਤੁਸੀਂ ਅੱਗੇ ਹੋ ਜਾਓ ਫਿਰ।
ਮੇਰੇ ਘਰ ਦਾ ਪਤਾ ਤੇ ਫਾਰਮ ਜਮ੍ਹਾਂ ਦੇ ਦਿਓ ਭਰ ਕੇ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਇਹ ਕੈਂਪ ਦਸ ਦਿਨ ਟਾਈਮ ਹੈਗਾ ਉੱਥੇ।
ਭਾਵੇਂ ਗੁਰੂ ਨਾਨਕ ਵਾਲੇ ਚੌਂਕ 'ਚ ਦੇ ਜੀ ਦੁਕਾਨ ਤੇ।
ਦਰਸ਼ਨ ਨਗਰ ਦੇ ਵੀ ਫਿਰ ਇਹਨਾਂ ਦੀ ਵਾਰਡ 'ਚ।
ਦਰਸ਼ਨ ਨਗਰ ਚਿੰਤਪੁਰਨੀ ਮੰਦਰ ਲਾਗੇ ਆ ਜਿਓ, ਉੱਥੇ ਆ ਜਾਓ, ਹਿੰਮਤ ਸਕੂਲ ਆ ਜਾਓ। ਚਾਹੀਦੇ ਆ। ਮਿਲ ਜਾਂਦੇ, ਮਿਲ ਜਾਂਦੇ ਫਾਰਮ, ਮਿਲ ਜਾਂਦੇ ਆ। ਹਾਂਜੀ,
ਤੁਹਾਡਾ
ਹੈਗਾ ਵਾ, ਇੱਧਰ ਆਓ। ਡਿੰਪਲ ਤੁਹਾਡਾ ਨਾਮ ਹੈ? ਤੇ ਇਹ ਇਹ ਆਪਣਾ ਪਾਪਾ ਦਾ ਨਾਮ ਹੈ?
ਇਹ ਮੇਰੇ ਪੇਕਿਆਂ ਦਾ, ਮਤਲਬ ਇਹਦੇ ਪਿੱਛੇ ਪਾਪਾ
ਪੈਨ ਕਾਰਡ।
ਉਹ ਬਾਈਟ ਵੀ ਕਰਨੀ ਆਪਾਂ।
ਫੋਟੋ ਕਾਪੀ ਵਾਲਾ ਕਿਹੜਾ ਬੰਦਾ ਭੇਜੀਏ ਕਰਾਉਣ?
ਹੈਂ?
ਫੋਟੋ ਕਾਪੀ ਵਾਲਾ।
ਉਹਨੂੰ ਮੁੰਡੇ ਨੂੰ ਮੈਂ ਬੁਲਾ ਲਿਆ ਇੱਥੇ, ਉਹ ਕਹਿੰਦਾ ਪ੍ਰਿੰਟਰ ਲੈਣਾ, ਮੈਂ ਤੈਨੂੰ ਕਾਗਜ਼ ਲਿਆ ਦਿੰਨੇ ਆ।
ਆਹੋ।
ਬੰਡਲ ਲਿਆ ਦਿੰਨੇ ਤੈਨੂੰ।
ਅੱਜ ਕੱਲ ਮੈਂ ਫੋਟੋ ਕਾਪੀ ਕਰਵਾ ਦਿੰਦਾ।
ਦੋ ਦਿਨ ਕਾਪੀਆਂ ਕਰਾ ਲਿਆ। ਕਾਪੀ ਕਰਾ ਲਿਆ। ਜਲਦੀ ਆ ਜੀ।
ਇਹ ਮੇਰਾ ਨਾਮ ਜਗਜੀਤ ਗਿੱਲ ਹੈ ਤੇ ਮੈਂ ਇਸ ਵਾਰਡ ਨੰਬਰ ਇਕਹੱਤਰ ਤੋਂ ਇਸ ਦਾ ਇੰਚਾਰਜ ਹਾਂ। ਅੱਜ ਸਾਡੇ ਮੰਡਲ ਕੋਟ ਖਾਲਸਾ ਦੇ ਵਿੱਚ ਮੋਦੀ ਜੀ ਦੀ ਸੰਕਲਪ ਭਾਰਤ ਦੀ ਯਾਤਰਾ ਦੀ ਵੈਨ ਸਾਡੀ ਵਾਰਡ ਵਿੱਚ ਆਈ ਹੈ। ਉਸ ਦੇ ਨਾਲ ਹੀ ਸਰਕਾਰੀ ਡਿਪਾਰਟਮੈਂਟ ਜਿਨ੍ਹਾਂ ਵਿੱਚ ਬਾਲਿਆਂ ਦੀਆਂ ਛੱਤਾਂ ਵਾਸਤੇ ਫਾਰਮ ਭਰੇ ਗਏ ਤੇ ਆਯੁਸ਼ਮਾਨ ਦੇ ਕਾਰਡ ਇਲਾਜ ਵਾਸਤੇ ਬਣਾਏ ਗਏ, ਉਜਵਲ ਯੋਜਨਾ ਦੇ ਫਾਰਮ ਭਰੇ ਗਏ, ਆਵਾਸ ਯੋਜਨਾ ਦੇ ਫਾਰਮ ਭਰੇ ਗਏ, ਲੇਬਰ ਕਾਰਡ ਬਣਾਏ ਗਏ ਤੇ ਹੋਰ ਵੀ ਜਿੰਨੀਆਂ ਵੀ ਮੋਦੀ ਜੀ ਦੀਆਂ ਸਕੀਮਾਂ ਨੇ, ਉਹ ਸਾਰੀਆਂ ਨੀਤੀਆਂ ਤੋਂ ਪਬਲਿਕ ਨੂੰ ਜਾਣੂ ਕਰਵਾਇਆ ਗਿਆ। ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਨਰਿੰਦਰ ਮੋਦੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਜੋ ਕਿ ਇੱਕ ਪ੍ਰਧਾਨ ਸੇਵਕ ਦੀ ਤਰ੍ਹਾਂ ਹਰ ਘਰ ਘਰ ਮੁਹੱਲੇ ਵਿੱਚ ਜਾ ਕੇ ਲੋਕਾਂ ਨੂੰ ਜੋ ਸਹੂਲਤਾਂ ਆ ਰਹੀਆਂ, ਉਹਨਾਂ ਨੂੰ ਪਬਲਿਕ ਤੱਕ ਪਹੁੰਚਾ ਰਹੇ ਨੇ। ਔਰ ਸਾਡੀ ਸੰਕਲਪ ਯਾਤਰਾ ਹੀ ਹੈ, ਇਸ ਵਿੱਚ ਸਾਡੇ ਮੰਡਲ ਤੋਂ ਸਾਡੀ ਟੀਮ ਦੇ ਟੀਮ ਦੇ ਮੈਂਬਰ ਸ਼ਬਦ ਜੀ, ਵਿੱਕੀ ਭਾਜੀ ਕੋਟ ਖਾਲਸਾ ਤੋਂ, ਰਿੰਕੂ ਜੀ, ਪਰਮਜੀਤ ਸ਼ਰਮਾ ਜੀ, ਰਜੇਸ਼ ਜੀ, ਧਰਮਵੀਰ ਜੀ ਤੇ ਸਾਰੀ ਟੀਮ ਨੇ ਇੱਥੇ ਸਹਿਯੋਗ ਕੀਤਾ ਹੈ। ਸੋ ਅਸੀਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਖਾਸ ਕਰਕੇ ਸਾਡੇ ਜ਼ਿਲ੍ਹਾ ਪ੍ਰਧਾਨ ਰਵਿੰਦਰ ਸੰਧੂ ਜੀ ਤੇ ਇਸ ਹਲਕੇ ਦੇ ਇੰਚਾਰਜ ਸਾਡੇ ਵੱਡੇ ਭਰਾ ਕੁਮਾਰ ਅਮਿਤ ਜੀ, ਜੋ ਸਾਡਾ ਬਹੁਤ ਸਾਥ ਦੇ ਰਹੇ ਨੇ। ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰ ਰਹੇ ਹਾਂ ਤੇ ਲੋਕਾਂ ਨੂੰ ਮੋਦੀ ਜੀ ਦੀਆਂ ਨੀਤੀਆਂ ਨੂੰ ਜਾਣੂ ਕਰਵਾ ਰਹੇ ਹਨ।
ਤੇ ਅੱਜ ਕਿੰਨੇ ਕੁ ਜਿਹੜੇ ਆ ਫਾਰਮ ਜਿਹੜੇ ਆ ਭਰੇ ਗਏ?
ਫਾਰਮ ਤਕਰੀਬਨ ਇੱਥੇ ਹਰ ਪੰਜ ਛੇ ਤਰ੍ਹਾਂ ਦੇ ਡਿਪਾਰਟਮੈਂਟ ਆਏ ਨੇ, ਉਸ ਵਿੱਚ ਸਾਰੀ ਪਬਲਿਕ ਨੇ ਵੱਧ ਤੋਂ ਵੱਧ ਫਾਰਮ ਭਰੇ ਆ। ਹਰ ਡਿਪਾਰਟਮੈਂਟ ਵਿੱਚ ਕੋਈ ਸੌ, ਡੇਢ ਸੌ, ਦੋ ਸੌ ਦੇ ਕਰੀਬ ਫਾਰਮ ਭਰੇ ਗਏ ਨੇ ਤੇ ਲੋਕਾਂ ਨੂੰ ਮੋਦੀ ਜੀ ਦੀਆਂ ਨੀਤੀਆਂ ਨਾਲ ਜਾਣੂ ਕਰਵਾਇਆ ਗਿਆ ਹੈ।
ਸ਼ਾਮ ਤੱਕ ਜਾਣਗੇ ਭਰੇ ਜਾਣਗੇ?
ਜੀ ਹਾਂਜੀ, ਅੱਜ ਸ਼ਾਮ ਤੱਕ ਜੀ ਸਾਨੂੰ ਇਹ ਸਾਰੀ ਵੈਨ ਮਿਲੀ ਹੈ ਤੇ ਸ਼ਾਮ ਤੱਕ ਹੀ ਸਾਨੂੰ ਅਧਿਕਾਰੀ ਵੀ ਇੱਥੇ ਮਿਲੇ ਆ ਵੀ ਸਰਕਾਰੀ ਡਿਪਾਰਟਮੈਂਟਾਂ ਦੇ ਅਧਿਕਾਰੀਆਂ ਨੂੰ ਨੀ ਇਹ ਨਾਲ ਉਹਨਾਂ ਨੂੰ ਹਦਾਇਤਾਂ ਦੇ ਕੇ ਭੇਜੀਆਂ ਕਿ ਉਹਨਾਂ ਦੇ ਫਾਰਮ ਮੌਕੇ ਤੇ ਭਰ ਕੇ ਉਹਨਾਂ ਦੇ ਹੱਲ ਕਰਵਾਏ ਜਾਣ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ?
ਇਲਾਕਾ ਨਿਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਪਿਛਲੀਆਂ ਸਰਕਾਰਾਂ ਨੇ ਜੋ ਲਾਰੇ ਲਾਏ, ਝੂਠ ਦੀ ਨੀਤੀ ਲਿਆ ਕੇ ਤੇ ਸਾਡੀ ਸਰਕਾਰ ਬਣਾ ਕੇ ਸਾਡੇ ਲੋਕਾਂ ਨਾਲ ਧੋਖਾ ਕੀਤਾ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਆਉਣ ਵਾਲੀ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ ਜਾਂ ਲੋਕ ਸਭਾ ਦੀ ਹੈ, ਸਾਡੀ ਇੱਥੋਂ ਵੀ ਆਉਣ ਵਾਲੀ ਤੇ ਸਰਕਾਰ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਜਿਤਾ ਕੇ ਭੇਜੇ ਜਾਣ, ਤਾਂ ਕਿ ਵੱਖ-ਵੱਖ ਸਹੂਲਤਾਂ ਜਿਹੜੀਆਂ ਵੱਧ ਤੋਂ ਵੱਧ ਇਸ ਇਲਾਕੇ ਵਿੱਚ ਲਿਆਈਆਂ ਜਾਣ।
ਮੈਂ ਮੰਡਲ ਪ੍ਰੈਜ਼ੀਡੈਂਟ ਅਰੁਣ ਕੁਮਾਰ ਮਹਤੋ, ਪ੍ਰਵਾਸੀ ਸੈੱਲ ਦਾ। ਮੈਂ ਇਹ
ਕੀ ਕਹਿਣਾ ਚਾਹੁੰਦੇ ਆ, ਅੱਜ ਜਿਹੜਾ ਕੈਂਪ ਲਗਾਇਆ, ਕਿਹੜੀ ਜਗ੍ਹਾ ਲਗਾਇਆ ਕਿ ਕੀ ਕਹਿਣਾ?
ਜੀ, ਇਹ ਵਾਰਡ ਨੰਬਰ ਇਕਹੱਤਰ ਦੇ ਕੋਟ ਖਾਲਸਾ ਦੇ ਵਿੱਚ लगा है सोनम जी की तरफ से और जगजीत गिल जी भी है।
ਸਾਹਮਣੇ ਵਾਲਾ क्या कहना चाहते हो?
क्या कहना क्या है, ये जो अब की सरकार लाना है, ये भारतीय जनता पार्टी की सरकार लाओ और जितने भी ये नीति है इसको सबको हटाओ। देखो, संकल्प यात्रा जो लगा है ये पूरे भारत में मोदी जी का ही चल रहा है। कनक जो है मोदी जी ही दे रहे हैं। कनक मिलता किसको नहीं है? एक राशन कार्ड के नंबर पर दो दो फैमिली जोड़ देते हैं। वो जिसका कटिया गया है नाम उसको नहीं मिलता, उसका नहीं है तो उसका आयुष्मान के लिए देखो कितने लोग भाग रहे हैं। ये कौन करेगा? ये मोदी जी करेंगे। ये ये सरकारी कर्मचारी बैठ के कंप्यूटर पे तनख्वाह लेते हैं कि नहीं लेते हैं? वो गलत क्या करते हैं? गलत इसलिए करते हैं कि डिपो होल्डर के साथ मिलकर और ये बोरी जो जाती है वो खाते हैं, पैसा खाते हैं। और डिपो होल्डर तो खाता ही खाता है, वो तो सरेआम खाता है। वो तो कह देता तुम्हारा नहीं है, ये नहीं है, वो नहीं है, एक अंगूठा नहीं लगता तो ये नहीं लगता। और उसका जरिया ये है कि मोदी जी के हित में जो काम हो रहा है ना, सभी के ऊपर छापा जो पड़ रहा है ना, इसलिए सभी को घबराहट हो रही है। तो मोदी जी को लाना जरूरी है। भारतीय जनता पार्टी आएगी तो चोर बाजारी खत्म होएगा, ठीक है ना?
भारतीय जनता पार्टी भारतीय जनता पार्टी भारत माता की।
जिंदाबाद, जिंदाबाद, जय।